ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ Gurnam Singh Mehsampuri ਤੇ ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਮੈਂ ਇਹਨਾਂ ਦਿਨਾਂ ਵਿੱਚ ਕੈਨੇਡਾ ਆਇਆ ਹਾਂ। ਇਹ ਬਰੈਂਪਟਨ ਦੇ ਨੇੜੇ ਮਿਸੀਸਾਗਾ ਸ਼ਹਿਰ ਆ ਜਿਹੜਾ, ਉਹਦੀ Lake ਤੁਸੀਂ ਦੇਖ ਰਹੇ ਹੋ ਸੱਜੇ ਤੇ ਖੱਬੇ। ਬੜਾ ਹੀ ਵਧੀਆ ਸੋਹਣਾ ਸਾਫ ਸੁਥਰਾ ਪਾਣੀ ਹੈ। ਪਹਿਲੀ ਵਾਰ ਸ਼ਾਇਦ ਮੈਂ ਜਿਵੇਂ ਆਪਾਂ ਜ਼ਿੰਦਗੀ ਵਿੱਚ ਦੇਖ ਰਹੇ ਹਾਂ ਪਾਣੀ ਇਹ। ਹਾਂ, ਛੋਟੇ ਹੁੰਦਿਆਂ ਪੰਜਾਬ ਵਿੱਚ ਬਥੇਰਾ ਦੇਖਿਆ ਸਾਫ ਪਾਣੀ, ਦਰਿਆ ਵਿੱਚ ਆਪਣੇ ਜਿਹੜੀਆਂ ਵੇਈਆਂ ਸੀਗੀਆਂ, ਲੇਕਿਨ ਹੁਣ ਪਾਣੀ ਉੱਥੇ ਸਾਫ਼ ਨਹੀਂ ਮਿਲਦਾ ਤੇ ਬੜਾ ਮਨ ਖੁਸ਼ ਹੋ ਰਿਹਾ ਜੀ ਪਾਣੀ ਸਾਫ਼ ਦੇਖ ਕੇ। ਸੋ ਮੇਰੇ ਨਾਲ ਨੇ ਮੇਰੇ ਦੋਸਤ ਨਿਰਮਲ ਸਿੰਘ ਜੀ ਜੋਸਣ, ਜਿਹੜੇ ਆਪਣੇ ਬਲੱਡ ਡੋਨਰਸ ਕਲੱਬ ਮਹਿਤਪੁਰ ਦੇ ਮੈਂਬਰ ਹੈ ਔਰ ਬੜੀ ਸਰਗਰਮੀ ਦੇ ਨਾਲ ਅਸੀਂ ਖੂਨਦਾਨ ਕੈਂਪ ਲਾਉਂਦੇ ਰਹੇ। ਸੋ ਅੱਜ ਸਬੱਬ ਬਣਿਆ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ। ਸੋ ਆਪਾਂ ਅੱਜ ਕੈਨੇਡਾ ਦੇ ਵਾਤਾਵਰਨ ਤੇ ਗੱਲ ਕਰਾਂਗੇ, ਕਿਉਂਕਿ ਇਹਨਾਂ ਵੀਰਾਂ ਨੂੰ ਕੋਈ ਚਾਰ ਪੰਜ ਸਾਲ ਹੋ ਚੱਲੇ ਇੱਥੇ ਰਹਿੰਦਿਆਂ ਨੂੰ। ਸੋ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਕੈਨੇਡਾ ਨੇ ਵਾਤਾਵਰਨ ਦੀ ਸੰਭਾਲ ਕੀਤੀ ਹੋਈ ਹੈ, ਪਾਣੀ ਸਾਫ਼ ਆ, ਵਾਤਾਵਰਨ ਸਾਫ਼ ਆ, ਬੜੀ ਠੰਡੀ ਠੰਡੀ ਏਸੀ ਵਰਗੀ ਹਵਾ ਆ ਰਹੀ ਹੈ। ਤੇ ਤੁਸੀਂ ਦੇਖ ਰਹੇ ਹੋ ਮੇਰੇ ਸੱਜੇ ਖੱਬੇ ਬੜੇ ਵੱਡੇ ਵੱਡੇ ਰੁੱਖ ਆ ਤੇ ਰੁੱਖ ਵੀ ਇਹਨਾਂ ਨੇ ਬੜੇ ਸਾਂਭੇ ਹੋਏ ਆ, ਸ਼ਾਇਦ ਰੁੱਖਾਂ ਕਰਕੇ ਹੀ ਵਾਤਾਵਰਨ ਸਾਰਾ ਕੁਝ ਸਾਂਭਿਆ ਗਿਆ। ਸੋ ਮੈਂ ਜੋਸਨ ਸਾਹਿਬ ਅੱਗੇ ਬੇਨਤੀ ਕਰੂੰਗਾ ਕਿ ਇਹਨਾਂ ਪੰਜਾਂ ਸਾਲਾਂ ਵਿੱਚ ਇਹਨਾਂ ਨੇ, ਕਿਉਂਕਿ ਇਹਨਾਂ ਦਾ ਟਰਾਂਸਪੋਰਟ ਦਾ ਕੰਮ ਹੈ, ਇਹ ਘੁੰਮਦੇ ਰਹਿੰਦੇ ਆ, ਪਾਣੀ, ਹਵਾ, ਹੋਰ ਵਾਤਾਵਰਨ ਬਾਰੇ ਇਹਨਾਂ ਨੂੰ ਵੱਧ ਜਾਣਕਾਰੀ ਹੈ। ਸੋ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਕਿਸ ਤਰ੍ਹਾਂ ਦਾ ਲੱਗਦਾ ਇਹਨਾਂ ਨੂੰ ਵਾਤਾਵਰਨ ਪੰਜਾਬ ਦੇ ਨਾਲੋਂ ਜਾਂ ਇੰਡੀਆ ਦੇ ਨਾਲੋਂ ਜੋ ਇੱਥੇ ਵਾਤਾਵਰਨ ਹੈ।
ਜੀ ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਿਰਮਲ ਸਿੰਘ ਜੋਤ ਸਿੰਘ। ਜਨਾਬ ਜੀ, ਬੇਨਤੀ, ਸਿਸਟਮ ਇਦਾਂ ਦਾ ਇਹ ਵੀ Environment ਨੂੰ ਕੱਲੀ ਗੌਰਮੈਂਟ ਨਹੀਂ, ਲੋਕੀ ਵੀ ਆਪਣੀ ਜ਼ਿੰਮੇਵਾਰੀ ਨਾਲ ਸਾਂਭਦੇ ਆ, ਕਿਉਂਕਿ ਇੱਥੇ ਦਰਖਤ ਕੱਟਣਾ ਇੱਕ ਪਾਪ ਦੇ ਬਰਾਬਰ ਹੈ।
ਜੀ ਜੀ ਜੀ।
ਜੇ ਕੋਈ ਕੱਟਦਾ ਵੀ, ਉਹਦੇ ਲਈ ਵੀ ਤੁਹਾਨੂੰ ਪੂਰੀ ਗੌਰਮੈਂਟ ਦੇ ਲਾਅ ਮੁਤਾਬਕ ਹੀ ਪਰਮਿਸ਼ਨ ਲੈਣੀ ਪੈਂਦੀ ਹੈ, ਉਹੀ ਕੱਟ ਕੇ ਜਾ ਸਕਦੇ ਆ।
ਜੀ।
ਠੀਕ ਆ, ਇਸ ਕਰਕੇ ਕਿਉਂਕਿ ਬਾਕੀ ਵੱਡੀ ਗੱਲ ਆ ਵੀ ਵੈਦਰ, ਮੀਂਹ ਜ਼ਿਆਦਾ ਪੈਂਦੇ ਆ, ਬਰਫ਼ ਪੈਂਦੀ ਆ, ਤੇ ਇਸ ਕਰਕੇ ਕੋਈ ਫਰਕ ਆ Environment ਦਾ ਬਹੁਤ ਜ਼ਿਆਦਾ।
ਹਾਂ,
ਤੇ ਖਾਸ ਕਰ ਗੌਰਮੈਂਟਾਂ ਇਸ ਬਾਰੇ ਜ਼ਿਆਦਾ ਤਰਜੀਹ ਦਿੰਦੀਆਂ ਵੀ ਵਾਤਾਵਰਨ ਨੂੰ, ਪੂਰੇ ਵਰਲਡ ਨੂੰ ਬਚਾ ਕੇ ਰੱਖਿਆ ਜਾਵੇ।
ਜੀ ਜੀ। ਸੋ ਜਿਵੇਂ ਜੋਸਨ ਸਾਹਿਬ ਨੇ ਗੱਲ ਕੀਤੀ ਹੈ ਕਿ ਵਾਤਾਵਰਨ ਸਾਫ਼ ਆ, ਮੀਂਹ ਬਹੁਤ ਜ਼ਿਆਦਾ ਪੈਂਦੇ ਆ, ਲੇਕਿਨ ਮੀਂਹ ਪੈਣ ਦੇ ਵੀ ਕਾਰਨ ਆ, ਜਿਵੇਂ ਜੇ ਰੁੱਖ ਜ਼ਿਆਦੇ ਆ ਤਾਂ ਕੁਦਰਤੀ ਮੀਂਹ ਵੀ ਜ਼ਿਆਦੇ ਹੋਣਗੇ, ਤੇ ਜੇ ਵਾਤਾਵਰਨ ਸਾਫ਼ ਆ ਤੇ ਉਹਦੀ ਜਿਹੜੀ ਆਪਣੀ ਤਾਲ ਹੁੰਦੀ ਆ, ਮੇਲ ਹੁੰਦਾ, ਜੋ ਉਹਦੀ ਸਪੀਡ ਹੁੰਦੀ ਵਾਤਾਵਰਨ ਦੀ, ਜੇ ਮੇਨਟੇਨ ਹੁੰਦੀ ਹੈ ਤੇ ਕੁਦਰਤੀ ਹੁੰਦਾ ਵਾਤਾਵਰਨ ਸਾਫ਼ ਰਹਿੰਦਾ।
ਹਾਂਜੀ ਹਾਂਜੀ, ਓਬਵੀਅਸਲੀ ਉਹ ਤਾਂ ਹੈ ਹੀ ਆ।
ਲੇਕਿਨ ਜਦੋਂ ਆਪਾਂ ਜ਼ਿਆਦਾ ਐਟਮੋਸਫੇਅਰ ਖਰਾਬ ਕਰਦੇ ਹਾਂ, ਬੇਸ਼ੱਕ ਕੋਈ ਇੰਡਸਟਰੀ ਕਰੇ ਜਾਂ ਖੇਤੀਬਾੜੀ ਦੀ ਰਹਿੰਦ ਖੂੰਹਦ ਦੀ ਸਾੜਨ ਦੇ ਨਾਲ ਹੋਵੇ, ਜੋ ਆਪਾਂ ਆਪਣੇ ਇੰਡੀਆ ਵਿੱਚ ਦੇਖਦੇ ਹਾਂ ਵੀ ਉਨੀ ਸਾਫ਼ ਸਫਾਈ ਵਾਤਾਵਰਨ ਦੀ ਨਹੀਂ ਹੈਗੀ। ਸੋ ਇਹਨਾਂ ਦੀ ਜੋ ਜੋਸਨ ਸਾਹਿਬ ਨੇ ਕਿਹਾ ਵੀ ਅਵੇਅਰਨੈਸ ਬੜੀ ਹੈ ਲੋਕਾਂ ਵਿੱਚ ਵੀ, ਸਰਕਾਰ ਆਪਦਾ ਫਰਜ਼, ਇੱਕ ਸਿਸਟਮ ਜਿਹੜਾ ਚੱਲ ਰਿਹਾ ਉਹ ਆਪਣਾ ਫਰਜ਼ ਨਿਭਾਉਂਦਾ ਸਰਕਾਰੀ ਤੌਰ ਤੇ ਜਿਹੜਾ ਤੰਤਰ ਹੈ। ਤੁਸੀਂ ਦੇਖ ਰਹੇ ਹੋ ਮੇਰੇ ਖੱਬੇ ਹੱਥ ਉਹ ਸਾਹਮਣੇ ਇੱਕ ਬੋਟ ਹੈ ਜਿਹਦੇ ਵਿੱਚ ਲਾਈਫ ਗਾਰਡ ਜਿਹੜਾ ਉਹਨਾਂ ਦਾ ਸੇਵਾਦਾਰ ਬੈਠਾ, ਵਰਕਰ ਬੈਠਾ।
ਉਹਦਾ ਕੰਮ ਆ ਇਹਦੇ ਬਾਰੇ ਧਿਆਨ ਰੱਖਣਾ। ਸੋ ਉੱਦਾਂ ਵੀ ਇੱਥੇ ਸਾਫ਼ ਸਫਾਈ ਬੜੀ ਵਧੀਆ ਹੁੰਦੀ ਹੈ, ਹਰ ਜਗ੍ਹਾ ਤੇ ਉਹਨੂੰ ਮੇਨਟੇਨ ਕੀਤਾ ਗਿਆ। ਸੋ ਇਹ ਜਿਹੜਾ ਅ, ਫਿਰ ਵੀ ਜੋਸਨ ਸਾਹਿਬ, ਜੋ ਇੰਡੀਵਿਜੂਅਲ ਲੋਕੀ ਕਿਵੇਂ ਸਾਫ਼ ਸਫਾਈ ਕਰਦੇ ਆ ਜਾਂ ਵਾਤਾਵਰਨ ਦਾ ਕਿਵੇਂ ਧਿਆਨ ਰੱਖਦੇ ਆ?
ਇਹ ਗੁਰਨਾਮ ਜੀ, ਹੁਣ ਤੁਸੀਂ ਉਹ ਦੇਖਿਆ ਹੋਣਾ ਪਾਰਕ ਵਗੈਰਾ ਕਰ ਰਹੇ ਆ ਉਹਨਾਂ ਨੇ ਇੱਕ ਵੀ ਚੀਜ਼ ਕੋਈ ਬਾਹਰ ਨਹੀਂ ਸੁੱਟ ਡਿੱਗਣ ਦੇਣੀ।
ਜੀ।
ਠੀਕ ਹੈ ਜੀ, ਕੋਈ ਕੋਈ ਗਲਾਸ ਵਾ, ਕੋਈ ਪੋਲੀਥੀਨ ਆ, ਉਹਨੂੰ ਉਹਨਾਂ ਨੇ ਆਪਣੇ ਤੌਰ ਤੇ ਵੀ ਨਾਲ ਜਾਂ ਗਾਰਬੇਜ ਬੈਗ ਲਿਆਂਦਾ ਹੋਇਆ ਵਾ।
ਜੀ।
ਠੀਕ ਹੈ ਜੀ, ਉਹਨੂੰ ਨਾਲ ਦੀ ਨਾਲ ਹੀ ਉਹਨਾਂ ਗਾਰਬੇਜ ਪਾਉਣਾ। ਇੱਥੇ ਖਾਸ ਕਰ ਚਲੋ ਪੰਜਾਬੀ ਤਾਂ ਇੰਡੀਅਨ ਕਮਿਊਨਿਟੀ ਦਾ ਆਪਾਂ ਨੂੰ ਪਤਾ ਹੀ ਹੈ, ਚਲੋ ਆਪਾਂ ਆਪਣੀ ਸਿਫਤ ਕੀ ਕਰਨੀ ਚਾਹੁੰਦੇ ਆ।
ਜੀ।
ਤੇ ਖਾਸ ਕਰਕੇ ਜਿਹੜੀ ਗੋਰੇ ਕਮਿਊਨਿਟੀ ਆ, ਕੋਈ ਵੀ ਆ, ਇਹ ਇੱਕ ਵੱਡਾ ਪਾਪ ਸਮਝਦੇ ਆ ਗੰਦਗੀ ਪਾਉਣੀ।
ਸੋ ਗੰਦਗੀ ਫੈਲਾਉਣ ਨੂੰ ਪਾਪ ਸਮਝਿਆ ਜਾਂਦਾ। ਮੈਂ ਖੁਦ ਪਿਛਲੇ ਗੇੜੇ ਵਿੱਚ ਵੀ ਇਹ ਗੱਲ ਕੀਤੀ ਸੀ, ਇਸ ਵਾਰੀ ਵੀ ਮੈਂ ਦੇਖਿਆ ਕਿ ਇੱਥੇ ਰੱਬ ਨੂੰ ਭਾਵੇਂ ਮੰਨਿਆ ਜਾਵੇ ਜਾਂ ਨਾ ਮੰਨਿਆ ਜਾਵੇ, ਲੇਕਿਨ ਸਫਾਈ ਰੱਖਣ ਨੂੰ ਬਹੁਤ ਵੱਡਾ ਕੁਦਰਤ ਨੂੰ ਮੇਨਟੇਨ ਕਰਨਾ ਜਾਂ ਸਫਾਈ ਰੱਖਣ ਨੂੰ ਹੀ ਰੱਬ ਮੰਨਿਆ ਜਾਂਦਾ।
ਹਾਂਜੀ, ਹਾਂਜੀ। ਕੁਦਰਤ ਨੂੰ ਤਰਜੀਹ ਦਿੰਦੇ ਆ।
ਉਹਦੀ ਪੂਜਾ ਜਿਵੇਂ ਆਪਾਂ ਕਰਦੇ ਹਾਂ, ਔਰ ਜੇ ਕੋਈ ਗੰਦ ਖਿਲਾਰਦਾ, ਕੋਈ ਕੂੜਾ ਕਰਕਟ ਸੁੱਟਦਾ, ਤੇ ਇੱਕ ਪਾਪ ਦੇ ਤੌਰ ਤੇ ਜਿਵੇਂ ਆਪਾਂ ਪਾਪ ਕਰਦੇ ਹਾਂ ਕੋਈ, ਇਸ ਤਰ੍ਹਾਂ ਇਹਨੂੰ ਮੰਨਿਆ ਜਾਂਦਾ। ਸੋ ਹੋਰ ਜੋਸਨ ਸਾਹਿਬ, ਇਸ ਵਿਸ਼ੇ ਤੇ ਕੋਈ ਗੱਲ ਕਰਨੀ ਚਾਹੁੰਦੇ ਹੋ?
ਬਸ ਠੀਕ ਹੈ ਜੀ, ਅੱਗੇ ਬਾਕੀ ਆਲਮੋਸਟ ਗਵਰਨਮੈਂਟ ਨੂੰ ਤਰਜੀਹ ਦਿੰਦੀਆਂ ਦਿੰਦੀਆਂ ਤੇ ਆਮ ਲੋਕ ਵੀ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਮੰਨਦੇ ਆ ਕਿ ਸਫਾਈ, Environment ਨੂੰ ਸਾਫ਼ ਰੱਖਣਾ ਆਪਣਾ ਧਾਰਮਿਕ ਫਰਜ਼ ਹੈ।
ਅ, ਦੂਸਰੀ ਸਾਥੀ, ਇਹ ਹਜ਼ਾਰਾਂ ਕਿਲੋਮੀਟਰ ਦੀ Lake ਆ, ਇਹ ਕੋਈ ਸਮੁੰਦਰ ਨਹੀਂ ਹੈਗਾ, ਝੀਲਾਂ ਵਾ ਇਹ ਜਿਹੜੀਆਂ ਨਾਇਗਰਾ ਫਾਲ ਤੋਂ ਚੱਲ ਕੇ ਇੱਧਰ।
ਹਾਂਜੀ। ਹਾਂ, ਹੁਣ ਤੁਸੀਂ ਇਹ ਦਿਖਾ ਦਿਓ, ਇੱਥੇ ਪਾਣੀ ਕਿੰਨਾ ਸਾਫ਼ ਸੁਥਰਾ ਪਾਣੀ ਹੈ, ਬੱਚੇ ਨਹਾ ਰਹੇ ਆ, ਕੋਈ ਪ੍ਰੋਬਲਮ ਨਹੀਂ ਕਿਸੇ ਤਰ੍ਹਾਂ ਦੀ।
ਜੀ, ਮੈਂ ਆਪਣੇ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਵੀ ਮਾੜਾ ਜਿਹਾ ਦਿਖਾ ਦੇਣ। ਤੇ ਇਹ ਜਿੱਥੇ ਅਸੀਂ ਖੜੇ ਆ, ਥੋੜਾ ਜਿਹਾ ਪਾਣੀ ਅ, ਗੂੜੇ ਰੰਗ ਦਾ ਲੱਗਦਾ, ਬਿਲਕੁਲ ਕੰਢੇ ਤੇ ਬਿਲਕੁਲ ਜੋ ਛੱਲਾਂ ਵੱਜ ਰਹੀਆਂ, ਬਿਲਕੁਲ ਪਾਣੀ ਸਾਫ਼। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਸਾਥੀ ਦਾ, ਖਾਸ ਤੌਰ ਤੇ ਕੈਮਰਾ ਵੀ ਰਾਣਾ ਜੀ ਦਾ, ਜਿਨ੍ਹਾਂ ਨੇ ਇਹ ਸੇਵਾ ਨਿਭਾਈ ਹੈ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, thank you.